ਅੱਜ ਅਸੀਂ ਸਮੁੱਚੀ ਫਰੀਦਕੋਟ ਜ਼ਿਲ੍ਹੇ ਦੀ ਲੀਡਰਸ਼ਿਪ ਜਿਹੜੀ ਹੈ, ਤੁਹਾਡੇ ਨਾਲ, ਤੁਹਾਡੇ ਰਾਹੀਂ ਲੋਕਾਂ ਤੱਕ ਜੋ ਹਾਲਾਤ ਬਣਾਏ ਜਾ ਰਹੇ ਆ ਆਮ ਆਦਮੀ ਪਾਰਟੀ ਵੱਲੋਂ, ਇਸ ਸਰਕਾਰ ਵੱਲੋਂ, ਤੇ ਇਹਨਾਂ ਦੀ ਅਸਲੀ ਮਨਸ਼ਾ ਕੀ ਹੈ, ਤੇ ਜਿਹੜੇ ਤਿੰਨ ਸੌ ਅਠਾਈ ਸਰੂਪ ਹੈ ਉਹਨਾਂ ਦੀ ਆੜ 'ਚ ਏਜੰਡਾ ਕੀ ਹੈ, ਰਾਜਨੀਤੀ ਕੀ ਹੈ, ਉਹ ਲੋਕਾਂ ਦੇ ਸਾਹਮਣੇ ਰੱਖਣੀ ਚਾਹੁੰਦੇ ਆ। ਮੈਂ ਉਹ ਜਿਵੇਂ ਕਹਿੰਦੇ ਆ, ਸੌ ਹੱਥ ਰੱਸਾ ਸਿਰੇ ਤੇ ਗੰਢ, ਤੁਹਾਨੂੰ ਪਹਿਲਾਂ ਇੱਕੋ ਚੀਜ਼ ਗੱਲ ਕਲੀਅਰ ਕਰ ਦਿਆਂ ਕਿ ਹਰ ਚੀਜ਼ ਇੱਕ ਬਹਾਨਾ ਹੈ, ਸੁਖਬੀਰ ਸਿੰਘ ਬਾਦਲ ਇਹਨਾਂ ਦਾ ਨਿਸ਼ਾਨਾ ਹੈ। ਹੁਣ ਇਹਨਾਂ ਨੂੰ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਰੜਕ ਰਿਹਾ। ਵਿਸ਼ੇਸ਼ ਤੌਰ ਤੇ ਜਦੋਂ ਤੋਂ ਤਰਨ ਤਾਰਨ ਦੀ ਇਲੈਕਸ਼ਨ ਹੋਈ, ਜ਼ਿਲ੍ਹਾ ਪਰਿਸ਼ਦ ਬਲਾਕ ਸੰਮਤੀਆਂ ਦੀਆਂ ਇਲੈਕਸ਼ਨਾਂ ਹੋਈਆਂ, ਜੋ ਅਕਾਲੀ ਦਲ ਦੇ ਵਿੱਚ ਉਭਾਰ ਆਇਆ, ਰਿਸਰਜੈਂਸ ਆਇਆ, ਜਿਸ ਤਰ੍ਹਾਂ ਨਾਲ ਲੋਕਾਂ ਦਾ ਸਮਰਥਨ ਅਕਾਲੀ ਦਲ ਨੂੰ ਮਿਲਣ ਲੱਗਿਆ, ਉਸ ਚੀਜ਼ ਨੇ ਬੁਖਲਾਹਟ ਪੈਦਾ ਕਰਤੀ ਆਮ ਆਦਮੀ ਪਾਰਟੀ ਦੀ ਸਰਕਾਰ 'ਚ, ਰੈਟਲ ਕਰਤਾ ਇਹਨਾਂ ਨੂੰ, ਜਿਵੇਂ ਆਪਾਂ ਅੰਗਰੇਜ਼ੀ 'ਚ ਕਹਿੰਦੇ। ਤੇ ਫਿਰ ਇਹ ਹਰ ਹਥਕੰਡਾ ਵਰਤਨ ਤੇ ਆ ਗਏ ਵੀ ਕਿਵੇਂ ਨਾ ਕਿਵੇਂ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕੀਤਾ ਜਾਵੇ, ਚਾਹੇ ਕੋਈ ਵੀ ਆਪਾਂ ਨੂੰ ਕਿਸੇ ਚੀਜ਼ ਦੀ ਆੜ ਲੈਣੀ ਪਵੇ। ਹੁਣ ਤੁਸੀਂ ਵੇਖੋ, ਇੱਕ ਐਫ ਆਈ ਆਰ ਦਰਜ ਕੀਤੀ ਤਿੰਨ ਸੌ ਅਠਾਈ ਸਰੂਪਾਂ ਦੇ ਮਸਲੇ 'ਚ। ਪਹਿਲੀ ਗੱਲ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਮੁਤਾਬਕ ਜਿਹੜਾ ਇੱਕ ਗਬਨ ਦਾ ਮਸਲਾ ਸੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜਦੋਂ ਕੋਈ ਲੈ ਕੇ ਜਾਂਦਾ, ਚਾਹੇ ਉਹ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਹੋਣ, ਚਾਹੇ ਕੋਈ ਗੁਰਸਿੱਖ ਆਪਦੇ ਵਾਸਤੇ ਲੈ ਕੇ ਜਾਂਦਾ ਹੈ, ਉਹ ਇੱਕ ਭੇਟਾ ਹੁੰਦੀ ਹੈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਜ਼ਾਨੇ 'ਚ ਜਮ੍ਹਾਂ ਹੁੰਦੀ ਹੈ। ਇਹਨਾਂ ਮੁਲਾਜ਼ਮਾਂ ਨੇ ਉਹ ਭੇਟਾ ਲੈ ਕੇ ਜੇਬਾਂ 'ਚ ਪਾਈ ਗਏ ਤੇ ਉਹ ਜਮ੍ਹਾਂ ਨਹੀਂ ਕਰਾਈ। ਅਸਲੀ ਮੁੱਦਾ ਇਹ ਸੀ, ਜਿਹੜੀ ਭਾਈ ਈਸ਼ਰ ਸਿੰਘ ਕਮੇਟੀ ਦੀ ਰਿਪੋਰਟ ਵੀ ਆਈ, ਭਾਈ ਈਸ਼ਰ ਸਿੰਘ ਦੀ ਕਮੇਟੀ ਉਸ ਵੇਲੇ ਦੇ ਜਥੇਦਾਰ ਸਿੰਘ ਸਾਹਿਬ ਸੀ, ਉਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਨੇ ਬਣਾਈ। ਤੇ ਗਿਆਨੀ ਹਰਪ੍ਰੀਤ ਸਿੰਘ ਦੀ ਸਾਰਿਆਂ ਨੇ ਜਦੋਂ ਉਦੋਂ ਸਵਾਲ ਕਰਦੇ ਸੀ ਤਿੰਨ ਸੌ ਅਠਾਈ ਸਰੂਪਾਂ ਦਾ, ਜੋ ਗਿਆਨੀ ਹਰਪ੍ਰੀਤ ਸਿੰਘ ਜਵਾਬ ਦਿੰਦਾ ਸੀ, ਉਹ ਸਭ ਨੇ ਵੀਡੀਓ ਦੇਖੀ ਹੈ। ਅੱਜ ਇੱਕ ਉਹ ਮੈਂ ਕਹੂੰਗਾ ਇੱਕ ਕਠਪੁਤਲੀ ਪਾਰਟੀ ਜਿਹੜੀ ਦਿੱਲੀ ਦੀ ਹੈ, ਉਹਦਾ ਪ੍ਰਧਾਨ ਬਣਿਆ, ਅੱਜ ਉਹਦੇ ਬਿਆਨ ਬਦਲੇ ਹੋਏ ਆ। ਪਰ ਜਿਹੜੀ ਭਾਈ ਈਸ਼ਰ ਸਿੰਘ ਦੀ ਰਿਪੋਰਟ ਹੈ, ਉਹਨੇ ਬੜੀ ਕਲੀਅਰਲੀ ਇੱਕ ਗੱਲ ਰੱਖੀ ਸੀ। ਆਹ ਰਿਪੋਰਟ ਮੇਰੇ ਕੋਲ ਹੈ, ਮੈਂ ਇੱਕੋ ਲਾਈਨ ਇਹਦੇ ਚੋਂ ਪੜੂੰਗਾ ਕਿ ਇਹ ਪਾਵਨ ਸਰੂਪ ਹੋਰ ਸੰਬੰਧਿਤ ਕਰਮਚਾਰੀਆਂ ਦੀ ਮਿਲੀ ਭੁਗਤ ਨਾਲ ਬਾਹਰ ਸੰਗਤਾਂ ਨੂੰ ਦਿੱਤੇ ਗਏ ਅਤੇ ਇਹਨਾਂ ਦੀ ਬਣਦੀ ਭੇਟਾ ਟਰਸਟ ਫੰਡਾਂ ਵਿੱਚ ਜਮ੍ਹਾਂ ਨਹੀਂ ਕਰਵਾਈ ਗਈ। ਬੇਸਿਕ ਮਸਲਾ ਇਹ ਸੀ।
ਉਹਦੇ ਤੇ ਜਦੋਂ ਭਾਈ ਈਸ਼ਰ ਸਿੰਘ ਦੀ ਕਮੇਟੀ ਬਣਾਈ ਗਈ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਉਸ ਕਮੇਟੀ ਨੇ ਅਕਾਲ ਤਖਤ ਸਾਹਿਬ ਦੀ ਨਿਗਰਾਨੀ 'ਚ ਜਾਂਚ ਕੀਤੀ। ਜਾਂਚ ਕਰਕੇ ਇੱਕ ਆਪਦੀ ਰਿਪੋਰਟ ਬਣਾ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਦਿੱਤੀ। ਉਹ ਰਿਪੋਰਟ ਕੀ ਕਹਿੰਦੀ ਹੈ? ਪਹਿਲੀ ਗੱਲ ਤਾਂ ਮੈਂ ਉਹ ਰਿਪੋਰਟ ਚੋਂ ਦੋ ਤਿੰਨ ਲਾਈਨਾਂ ਤੁਹਾਨੂੰ ਫੇਰ ਕੋਟ ਕਰ ਦਿਆਂ। ਰਿਪੋਰਟ ਬੜੀ ਕਲੀਅਰਲੀ ਕਹਿੰਦੀ ਹੈ ਕਿ ਇਹ ਪਾਵਨ ਸਰੂਪ ਗੁਰਦੁਆਰਾ ਕਮੇਟੀਆਂ ਤੇ ਸੰਗਤਾਂ ਨੂੰ ਦਿੱਤੇ ਹਨ। ਜਿਹੜੇ ਕਹਿ ਰਹੇ ਨਾ ਚੋਰੀ ਹੋ ਗਏ, ਇਹ ਜੀ ਬੇਅਦਬੀਆਂ ਹੋ ਗਈਆਂ, ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਭਾਈ ਈਸ਼ਰ ਸਿੰਘ ਕਮੇਟੀ ਦੀ ਰਿਪੋਰਟ ਨੂੰ ਅਸੀਂ ਮੰਨਦੇ ਹਾਂ, ਤੇ ਭਾਈ ਈਸ਼ਰ ਸਿੰਘ ਦੀ ਰਿਪੋਰਟ ਤਾਂ ਇਹ ਕਹਿੰਦੀ ਹੈ ਕਿ ਗੁਰੂ ਘਰਾਂ 'ਚ ਗਏ ਆ। ਐਫ ਆਈ ਆਰ ਦਰਜ ਕਰਾਈ ਗਈ। ਆ ਇੱਥੇ ਮੇਰੇ ਕੋਲ ਐਫ ਆਈ ਆਰ the copy ਵੀ ਸੀ, ਇੱਕ ਮਿੰਟ ਮੈਂ ਤੁਹਾਨੂੰ ਪੜ੍ਹ ਕੇ ਹੀ ਦੱਸ ਦਿੰਦਾ। ਆ ਸੀ ਬਲਦੇਵ ਸਿੰਘ ਵਡਾਲਾ ਵੱਲੋਂ। ਬਲਦੇਵ ਸਿੰਘ ਵਡਾਲਾ ਐਸਜੀਪੀਸੀ ਦਾ ਇੱਕ ਡਿਸਮਿਸਡ EMPLOYEE ਹੈ, ਜਿਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹਦੀਆਂ ਸੇਵਾਵਾਂ ਬਰਖਾਸਤ ਕੀਤੀਆਂ। ਉਹ ਆ ਕੇ ਐਫ ਆਈ ਆਰ ਦਰਜ ਕਰਾਉਂਦਾ ਹੈ ਸਤਾਰਾਂ ਬਾਰਾਂ ਦੋ ਹਜ਼ਾਰ ਪੱਚੀ ਨੂੰ। ਦੋ ਹਜ਼ਾਰ ਸੋਲਾਂ ਦਾ ਇਹ ਸਰੂਪਾਂ ਦਾ ਮਸਲਾ ਹੈ, ਦਸ ਸਾਲ ਪੁਰਾਣਾ ਮਸਲਾ। ਦੋ ਹਜ਼ਾਰ ਵੀਹ ਚ ਭਾਈ ਈਸ਼ਰ ਸਿੰਘ ਦੀ ਕਮੇਟੀ ਨੇ ਰਿਪੋਰਟ ਦਿੱਤੀ, ਜਿਹਦੇ ਤਹਿਤ ਉਹ ਮੁਲਾਜ਼ਮਾਂ ਨੂੰ ਸਜ਼ਾ ਲੱਗ ਗਈ। ਉਸ ਗੱਲ ਨੂੰ ਵੀ ਛੇ ਸਾਲ ਹੋ ਗਏ। ਦੋ ਹਜ਼ਾਰ ਬਾਈ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਇਹਨਾਂ ਨੂੰ ਵੀ ਚਾਰ ਸਾਲ ਹੋ ਗਏ। ਤੇ ਅੱਜ ਸਰਕਾਰ ਦੇ ਅਖੀਰਲੇ ਦਸਾਂ ਮਹੀਨਿਆਂ 'ਚ ਇਹਨਾਂ ਨੂੰ ਸਰੂਪ ਚੇਤੇ ਆ ਗਏ। ਤੁਸੀਂ ਕੀ ਸੋਚਦੇ ਹੋ, ਜਿਹੜੇ ਲੋਕਾਂ ਦੀਆਂ ਵੀਡੀਓਆਂ ਜਿਹਦੇ 'ਚ ਉਹ ਗੁਰੂ ਸਾਹਿਬ ਦਾ ਨਿਰਾਦਰ ਕਰਦੇ ਹੈ, ਜਿਹਦੇ 'ਚ ਸਾਡੇ ਸ਼ਹੀਦਾਂ ਦੀਆਂ ਬੇਅਦਬੀਆਂ ਕਰਦੇ ਹੈ, ਉਹ ਲੋਕ ਤੁਸੀਂ ਸੋਚਦੇ ਹੋ ਉਹਨਾਂ ਨੂੰ ਪੰਥ ਦਾ ਦਰਦ ਜਾਗਿਆ? ਆਪਾਂ ਕਿਸ ਭੁਲੇਖੇ 'ਚ ਫਿਰਦੇ ਹਾਂ? ਕੀ ਕੁਛ ਇਹਨਾਂ ਦੀ ਮਾਨਸਿਕਤਾ ਹੈ, ਉਹ ਤਾਂ ਹਰ ਰੋਜ਼ ਇਹਨਾਂ ਦੇ ਬਿਆਨ ਬਿਆਨਾਂ 'ਚੋਂ ਝਲਕਦੀ ਹੈ। ਅਕਾਲ ਤਖਤ ਸਾਹਿਬ ਨੂੰ ਕੁਐਸਚਨ ਕਰਨ ਵਾਲੇ ਬੰਦੇ, ਮੁੱਖ ਮੰਤਰੀ ਕਹਿੰਦਾ ਕਿ ਮੈਂ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਨਾ, ਪਰ ਮੇਰੀਆਂ ਆਹ ਕੁਛ ਮੇਰੀਆਂ ਡਿਮਾਂਡਾਂ ਹੈ, ਤੁਸੀਂ ਜੀ ਇਹਨੂੰ ਲਾਈਵ ਕਰੋ, ਮੈਂ ਹਿਸਾਬ ਲੈ ਕੇ ਆਉਂਗਾ, ਤੁਸੀਂ ਵੀ ਹਿਸਾਬ ਦਿਓ, ਲੋਕਾਂ ਦੇ ਸਾਹਮਣੇ ਗੱਲ ਆਵੇ। ਇਹ ਅਕਾਲ ਤਖਤ ਸਾਹਿਬ ਨਾਲ ਨੂੰ ਸੰਬੋਧਨ ਹੋਣ ਦੀ ਕੀ ਇਹ ਇਹ ਭਾਸ਼ਾ? ਇਹ ਲੋਕ ਕਹਿੰਦੇ ਆ ਸਾਨੂੰ ਪੰਥ ਦਾ ਦਰਦ ਹੈ। ਪੰਥ ਦਾ ਦਰਦ ਨਹੀਂ ਹੈ, ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਦਾ ਯਤਨ, ਕਿਉਂਕਿ ਉਭਾਰ ਹੈ ਜਿਹੜਾ ਉਹਦੇ ਤੋਂ ਡਰ ਗਏ, ਤੇ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਨ ਦਾ ਯਤਨ। ਤੁਸੀਂ ਦੇਖੋ, ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਇਹਨਾਂ ਨੇ ਅੱਜ ਤੋਂ ਨਹੀਂ, ਬੜੇ ਲੰਮੇ ਸਮੇਂ ਤੋਂ ਸ਼ਕਤੀਆਂ ਲੱਗੀਆਂ।
ਚਾਰ ਦਸੰਬਰ ਨੂੰ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਾਈ ਹੋਈ ਸੇਵਾ ਨਿਭਾਉਂਦਿਆਂ ਪੁਲਿਸ ਦੀ ਮਿਲੀ ਭੁਗਤ ਨਾਲ, ਪੁਲਿਸ ਦੀ ਸ਼ਹਿ ਨਾਲ, ਪੰਜਾਬ ਪੁਲਿਸ ਦੀ ਸ਼ਹਿ ਨਾਲ ਉਹਨਾਂ ਤੇ ਇੱਕ ਕਾਤਲਾਨਾ ਹਮਲਾ ਹੁੰਦਾ ਹੈ। ਫਿਜ਼ੀਕਲੀ ਐਲੀਮੀਨੇਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹਦਾ ਇਹਦਾ ਮੰਤਵ ਕੀ ਸੀ ਕਿ ਸਿੱਖ ਪੰਥ ਨੂੰ, ਅਕਾਲੀ ਦਲ ਨੂੰ ਲੀਡਰਲੈਸ ਕਰ ਦਿਓ। ਤੇ ਉਹ ਜਿਹੜਾ ਬੰਦਾ ਜਿਹੜਾ ਹਮਲਾਵਰ ਹੈ, ਨੋਨ ਇੱਕ ਅੱਤਵਾਦੀ, ਤੇ ਉਹਨੂੰ ਦੋ ਦਿਨ ਉੱਥੇ ਰੈਕੀ ਕੌਣ ਕਰਾਉਂਦਾ ਹੈ? ਪੰਜਾਬ ਪੁਲਿਸ ਦਾ ਐਸਪੀ ਹਰਪਾਲ ਸਿੰਘ। ਉੱਥੋਂ ਬਚਦੇ ਹੈ। ਗੁਰੂ ਦੀ ਕਿਰਪਾ ਸੀ, ਜਿਹਦੇ ਤੇ ਗੁਰੂ ਦਾ ਹੱਥ ਹੋਵੇ ਉਹਨੂੰ ਕੌਣ ਫਿਰ ਮਾਰ ਸਕਦਾ? ਉੱਥੋਂ ਜਾਨ ਬਚਦੀ ਹੈ। ਜਿੰਨਾ ਹਾਲਾਤਾਂ ਚੋਂ ਮੈਂ ਬਹੁਤੇ ਬੰਦੇ ਬਚਦੇ ਨਹੀਂ ਵੇਖੇ। ਫੇਰ ਲਗਾਤਾਰ ਟਾਰਗੇਟ ਕੀਤਾ ਜਾਂਦਾ, ਪਾਰਟੀ ਤੋੜੀ ਜਾਂਦੀ ਹੈ, ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਹੁਣ ਤੁਸੀਂ ਦੇਖੋ, ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ। ਤੇ ਮੈਂ ਇਹ ਪੁੱਛਦਾ ਇਹਨਾਂ ਨੂੰ, ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਕਿ ਸਾਨੂੰ ਬਹੁਤ ਦਰਦ ਹੈ ਪੰਥ ਦਾ, ਅਸੀਂ ਇਹ ਮਸਲਾ ਹੱਲ ਕਰਕੇ ਦੇਣਾ। ਉਹਦੇ 'ਚ ਜਿਹੜੇ ਦੋਸ਼ੀ ਨਾਮਜ਼ਦ ਹੈ, ਜਿਨ੍ਹਾਂ ਦਾ ਨਾਂ ਭਾਈ ਈਸ਼ਰ ਸਿੰਘ ਨੇ ਵੀ ਆਪਦੀ ਰਿਪੋਰਟ 'ਚ ਲਿਖਿਆ ਤੇ ਜਿਨ੍ਹਾਂ ਦਾ ਨਾਂ ਐਫ ਆਈ ਆਰ 'ਚ ਵੀ ਹੈ। ਆ ਮੇਰੇ ਕੋਲੇ ਐਫ ਆਈ ਆਰ ਹੈ, ਇਹਦੇ ਵਿੱਚ ਮੁੱਖ ਦੋਸ਼ੀ ਨਾਮ ਬਾਈ ਨੇਮ ਜਿਹੜਾ ਮੈਂਸ਼ਨਡ ਹੈ, ਪੜ੍ਹ ਹੀ ਦੇਵਾਂ ਤੁਹਾਨੂੰ, ਜਸਪ੍ਰੀਤ ਸਿੰਘ। ਹੁਣ ਇਹ ਜਸਪ੍ਰੀਤ ਸਿੰਘ ਜਿਲਦਕਾਰ ਹੈ, ਇਹ ਮੁੱਖ ਦੋਸ਼ੀ ਹੈ ਇਸ ਐਫ ਆਈ ਆਰ 'ਚ, ਇਹ ਮੁੱਖ ਦੋਸ਼ੀ ਹੈ ਭਾਈ ਈਸ਼ਰ ਸਿੰਘ ਕਮੇਟੀ ਦੀ ਰਿਪੋਰਟ 'ਚ। ਤੇ ਬਾਕੀਆਂ ਤੇ ਤਾਂ ਰੇਡਾਂ ਮਾਰੀ ਜਾਂਦੇ ਹੋ, ਤੇ ਇਹਨੂੰ ਕਿੱਥੇ ਲੁਕੋ ਕੇ ਰੱਖਿਆ ਹੈ? ਮੇਰਾ ਸਵਾਲ ਹੈ ਭਗਵੰਤ ਮਾਨ ਨੂੰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ। ਹੁਣ ਤੁਸੀਂ ਪੁੱਛੋਗੇ ਐਡਾ ਜਸਪ੍ਰੀਤ ਦਾ ਨਾਮ ਮੈਂ ਕਿਉਂ ਲੈ ਰਿਹਾ? ਕਿਉਂਕਿ ਜਿਹਨੂੰ ਜਿਹੜੇ ਨਾਟਕ ਕਰ ਰਹੇ ਹੈ, ਮੁਖੌਟਾ ਪਾ ਰਹੇ ਹੈ ਪੰਥ ਦਰਦੀ ਹੋਣ ਦਾ, ਤਿੰਨ ਸੌ ਅਠਾਈ ਸਰੂਪਾਂ ਵਾਲੇ ਮਸਲੇ 'ਚ ਮੁੱਖ ਦੋਸ਼ੀ ਨੂੰ ਤਾਂ ਇਹਨਾਂ ਨੇ ਆਪਦਾ ਅੰਮ੍ਰਿਤਸਰ ਡਿਸਟ੍ਰਿਕਟ ਪਲੈਨਿੰਗ ਬੋਰਡ ਦਾ ਚੇਅਰਮੈਨ ਲਾ ਰੱਖਿਆ। ਆ ਭਗਵੰਤ ਮਾਨ ਦੀ ਟਵੀਟ ਹੈ ਜਦੋਂ ਉਹ ਚੇਅਰਮੈਨ ਬਣਦਾ। District planning board Amritsar Jaspreet Singh. Tweet ਕੀ ਕਰਦਾ ਭਗਵੰਤ ਮਾਨ? ਜ਼ਿਲ੍ਹਾ ਯੋਜਨਾ ਬੋਰਡ ਦੇ ਨਵੇਂ ਚੇਅਰਮੈਨਾਂ ਨੂੰ ਵਧਾਈਆਂ, ਨਵੇਂ ਅਹੁਦੇਦਾਰਾਂ ਵੱਲੋਂ ਆਪਣੀ ਜ਼ਿੰਮੇਵਾਰੀ ਪੂਰੀ ਇਮਾਨਦਾਰੀ ਨਾਲ ਨਿਭਾਉਣ ਦੀ ਉਮੀਦ ਕਰਦਾ ਹਾਂ।
ਪੰਜਾਬ ਦੀ ਰੰਗਲਾ ਪੰਜਾਬ ਟੀਮ ਵਿੱਚ ਤੁਹਾਡਾ ਸਵਾਗਤ ਹੈ। ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚ ਜਿਹੜਾ ਐਫ ਆਈ ਆਰ ਦੇ ਵਿੱਚ ਨਾਮਜ਼ਦ ਆ, ਉਹ ਉਹਨੂੰ ਤਾਂ ਕਹਿੰਦੇ ਤੂੰ ਸਾਡੇ ਰੰਗਲਾ ਪੰਜਾਬ ਟੀਮ ਦਾ ਹਿੱਸਾ ਹੈ, ਤੁਹਾਡਾ ਸਵਾਗਤ ਹੈ ਇਸ ਟੀਮ ਦੇ ਵਿੱਚ। ਜਸਪ੍ਰੀਤ ਸਿੰਘ ਨੂੰ ਇਹਨਾਂ ਨੇ ਆਪਦੇ ਅੰਮ੍ਰਿਤਸਰ ਦਾ ਜ਼ਿਲ੍ਹਾ ਪ੍ਰਧਾਨ ਵੀ ਲਾ ਰੱਖਿਆ। ਉਹਦੀ ਅਪਾਇੰਟਮੈਂਟ ਲੈਟਰ ਜਿਹਦੇ ਤੇ ਦਸਤਖਤ ਭਗਵੰਤ ਸਿੰਘ ਮਾਨ, ਭਗਵੰਤ ਮਾਨ ਤੇ ਸੰਦੀਪ ਪਾਠਕ ਦੇ। ਜਸਪ੍ਰੀਤ ਸਿੰਘ ਨੂੰ ਇਹਨਾਂ ਨੇ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੀ ਜਿਹੜੀ ਸਕਰੀਨਿੰਗ ਕਮੇਟੀ ਸੀ ਕੈਂਡੀਡੇਟ ਸਿਲੈਕਟ ਕਰਨ ਦੀ, ਉਹਦਾ chairman oblique senior leader Jaspreet Singh, Aam Aadmi party ਦੇ ਲੈਟਰ ਹੈੱਡ ਤੇ ਹੈ। ਦਸਤਖਤ ਹੈ ਸੰਦੀਪ ਪਾਠਕ ਤੇ ਅਮਨ ਅਰੋੜੇ ਦੇ। ਇਸੇ ਜਸਪ੍ਰੀਤ ਸਿੰਘ ਨੂੰ ਇਹਨਾਂ ਨੇ ਸਟੇਟ ਦਾ ਜੁਆਇੰਟ ਸੈਕਟਰੀ ਲਾਇਆ ਹੋਇਆ ਹੈ। ਆ ਵੀ ਉਹਦੀ ਅਪਾਇੰਟਮੈਂਟ ਲੈਟਰ ਹੈ, ਭਗਵੰਤ ਮਾਨ ਤੇ ਜਰਨੈਲ ਸਿੰਘ ਦੇ ਦਸਤਖਤ ਹੈ ਇਹਦੇ ਤੇ। ਆ ਉਹਦੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾ ਦਿਆਂ। ਚਲੋ ਤਸਵੀਰਾਂ ਤਾਂ ਹੋਣੀਆਂ ਹੀ ਹੈ ਜਦੋਂ ਏਡੇ ਏਡੇ ਅਹੁਦੇ ਤੇ ਬੈਠਾ ਹੈ। ਆ ਸੰਦੀਪ ਪਾਠਕ ਨਾਲ ਹੈ, ਆ ਬੱਗੂ ਕੋਸ਼ੇ ਨਾਲ ਹੈ। ਇਹਨਾਂ ਨੂੰ ਸਭ ਪਤਾ ਜਿਹੜੇ ਹੱਸ ਪਏ ਆ ਸਾਰੇ ਲੋਕਾਂ ਨੂੰ ਵੀ ਪਤਾ ਹੈ। ਹਰਜੋਤ ਬੈਂਸ ਆ ਭਗਵੰਤ ਮਾਨ ਦੇ ਫਲੈਕਸ ਬਤੌਰ ਜ਼ਿਲ੍ਹਾ ਚੇਅਰਮੈਨ ਚੇਅਰਮੈਨ ਜ਼ਿਲ੍ਹਾ ਪਲੈਨਿੰਗ ਬੋਰਡ ਲਾਏ ਹੋਏ ਹੈ। ਤੁਸੀਂ ਫਿਰ ਇਹਨੂੰ ਕਿਉਂ ਪ੍ਰੋਟੈਕਟ ਕੀਤਾ ਹੋਇਆ? ਅੱਜ ਤੱਕ ਇਹਦੇ ਤੇ ਸਵਾਲ ਵੀ ਨਹੀਂ ਤੁਸੀਂ ਕੀਤਾ ਤੇ ਉਹ ਤੁਸੀਂ ਕਹਿੰਦੇ ਹੋ ਅਸੀਂ ਪੰਥ ਦਰਦੀ ਹਾਂ। ਸੋ ਤੁਸੀਂ ਇੱਕ ਮੋਟੀਵੇਟਿਡ ਐਫ ਆਈ ਆਰ, ਇੱਕ ਮੋਟੀਵੇਟਿਡ ਸਿੱਟ। ਹੁਣ ਸਿੱਟ ਤੁਸੀਂ ਦੇਖੋ ਬਣਦੀ ਹੈ, ਐਸ I T ਕਿਹਦੀ ਬਣਾਉਂਦੇ ਆ? ਚੇਅਰਮੈਨ ਹੈ ਉਹਦਾ ਗੁਰਪ੍ਰੀਤ ਸਿੰਘ ਭੁੱਲਰ, ਕਮਿਸ਼ਨਰ ਅੰਮ੍ਰਿਤਸਰ। ਇਹਨਾਂ ਦੀ ਦੇਖ ਰੇਖ ਸੀ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਗੋਲੀ ਚੱਲੀ, ਜਿਨ੍ਹਾਂ ਦਾ ਬਿਆਨ ਸੀ ਚੱਲਣ ਤੋਂ ਬਾਅਦ ਕਿ ਹੋ ਸਕਦਾ ਸੁਖਬੀਰ ਸਿੰਘ ਬਾਦਲ ਨੇ ਆਪ ਚਲਾਈ ਹੋਵੇ ਸਿੰਪਥੀ ਲੈਣ ਵਾਸਤੇ, ਜਿਨ੍ਹਾਂ ਨੇ ਛੇ ਘੰਟੇ ਇੱਕ Z plus protectee Punjab ਦਾ ਡਿਪਟੀ ਚੀਫ ਮਿਨਿਸਟਰ ਫਾਰਮਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚੱਲੀ ਹੋਵੇ ਤੇ ਛੇ ਘੰਟੇ ਐਫ ਆਈ ਆਰ ਨਾ ਦਰਜ ਹੋਵੇ। ਉਸ ਵੇਲੇ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੀ ਸੀ ਜਿਹੜੇ ਇਸ ਸਿੱਟ ਦੀ ਅਗਵਾਈ ਕਰ ਰਹੇ। ਦੂਜਾ ਮੈਂਬਰ ਸਿੱਟ ਦਾ ਉਹੀ ਹਰਪਾਲ ਸਿੰਘ ਜਿਹੜਾ ਨਰੈਣ ਚੌੜੇ ਨੂੰ ਰੈਕੀ ਕਰਾਉਂਦਾ ਸੀ। ਤੀਜਾ ਮੈਂਬਰ ਸਿੱਟ ਦਾ ਹੁਣ ਤੁਸੀਂ ਵੇਖੋ ਪਿਕ ਐਂਡ ਚੂਜ਼ ਕਿਵੇਂ ਹੋ ਰਹੀ ਹੈ। ਇਹ ਦੋ ਅੰਮ੍ਰਿਤਸਰ ਤੋਂ ਪਾਤੇ, ਤੀਜਾ ਮੈਂਬਰ ਐਸਆਈਟੀ ਦਾ ਪਟਿਆਲੇ ਤੋਂ ਗੁਰਬੰਸ ਬੈਂਸ, ਜਿਹੜਾ ਡਿਸਮਿਸ ਹੋਇਆ ਹੋਇਆ ਕਈ ਵਾਰੀ ਕਰਪਸ਼ਨ ਚ ਅਕਾਲੀ ਦਲ ਦੀ ਸਰਕਾਰਾਂ ਨੇ ਡਿਸਮਿਸ ਕੀਤਾ, ਤੇ ਜਿਹੜਾ ਬਿਕਰਮ ਸਿੰਘ ਮਜੀਠੀਆ ਦੀ ਸਿੱਟ ਦਾ ਵੀ ਮੈਂਬਰ ਹੈ ਜਿਹਦੇ ਚ ਉਹ ਝੂਠਾ ਪਰਚਾ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਦਿੱਤਾ।
ਚੌਥਾ ਮੈਂਬਰ ਚੱਕ ਕੇ ਆ ਜਾਂਦੇ ਆ ਫਿਰ ਲੁਧਿਆਣੇ ਬੇਅੰਤ ਸਿੰਘ ਜੁਨੇ ਬੇਅੰਤ ਜੁਨੇਜਾ, ਡੀਐਸਪੀ, ਰੀਸੈਂਟਲੀ ਪ੍ਰਮੋਟ ਹੋਇਆ, ਲੁਧਿਆਣੇ ਲਾਇਆ, ਪ੍ਰਾਈਮ ਪੋਸਟਿੰਗ ਹੈ, ਜਿਹਦਾ ਸਕਾ ਭਰਾ ਆਮ ਆਦਮੀ ਪਾਰਟੀ ਦਾ ਕਾਉਂਸਲਰ ਹੈ ਪਟਿਆਲੇ ਤੋਂ। ਪਿਕ ਐਂਡ ਚੂਜ਼ ਦੇਖੋ ਕਿਵੇਂ ਇੱਕ ਮੋਟੀਵੇਟਿਡ ਪੋਲੀਟੀਕਲ ਏਜੰਡਾ ਦੇ ਕੇ ਸਿੱਟ ਬਣਾਈ ਜਾਂਦੀ ਹੈ। ਉਹ ਸਿੱਟ ਜੀ ਜਿਹੜਾ ਉਸ ਵੇਲੇ ਆਡੀਟਰ ਸੀ ਆਪਣਾ ਐਸਜੀਪੀਸੀ ਦਾ ਕੋਹਲੀ, ਉਹਨੂੰ ਅਰੈਸਟ ਕਰਦੀ ਹੈ ਤੇ ਚੈਨਲ ਹੈਡਲਾਈਨ ਚਲਾਉਂਦੇ ਆ ਕਿ ਸੁਖਬੀਰ ਸਿੰਘ ਬਾਦਲ ਦਾ ਨੇੜਲਾ ਕੋਹਲੀ ਗ੍ਰਿਫਤਾਰ। ਤੇ ਸੁਖਬੀਰ ਸਿੰਘ ਬਾਦਲ ਦੇ ਤਾਂ ਮੈਂ ਸਵਾਲ ਕਰਦਾ, ਗੁਰਪ੍ਰੀਤ ਸਿੰਘ ਬੌਬੀ ਭੁੱਲਰ ਵੀ ਬਹੁਤ ਨੇੜੇ ਸੀ, ਸਾਡੇ ਦਸ ਸਾਲ ਦੀ ਸਰਕਾਰ 'ਚ ਐਸਐਸਪੀ ਰਹੇ ਹੈ, ਤੇ ਇਹ ਕਿਉਂ ਨਹੀਂ ਚਲਾਈ ਕਿ ਸੁਖਬੀਰ ਸਿੰਘ ਬਾਦਲ ਦੇ ਨੇੜਲੇ ਨੇ ਕੋਹਲੀ ਫੜਿਆ? ਇੱਕ ਪੋਲੀਟੀਕਲ ਨੈਰੇਟਿਵ ਚਲਾਇਆ ਜਾ ਰਿਹਾ ਹੈ। ਤੇ ਮੈਂ ਚੈਨਲਸ ਨੂੰ ਇਹ ਸਵਾਲ ਜ਼ਰੂਰ ਕਰਦਾ ਕਿ ਕਿਸੇ ਚੈਨਲ ਨੇ ਇਹ ਹੈਡਲਾਈਨ ਚਲਾਈ ਕਿ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਤਿੰਨ ਸੌ ਅਠਾਈ ਸਰੂਪਾਂ ਦੇ ਕੇਸ ਦੇ ਵਿੱਚ ਐਫ ਆਈ ਆਰ ਚ ਨਾਮਜ਼ਦ? ਇੱਕ ਚੈਨਲ ਦੱਸ ਦਿਓ ਜਿਹਨੇ ਇਹ ਹੈਡਲਾਈਨ ਚਲਾਈ ਹੋਵੇ। ਕਿਸੇ ਚੈਨਲ ਨੇ ਇਹ ਹੈਡਲਾਈਨ ਚਲਾਈ ਕਿ ਆਮ ਆਦਮੀ ਪਾਰਟੀ ਦਾ ਡਿਸਟ੍ਰਿਕਟ ਪਲੈਨਿੰਗ ਬੋਰਡ ਦਾ ਚੇਅਰਮੈਨ ਤਿੰਨ ਸੌ ਅਠਾਈ ਸਰੂਪਾਂ ਦੇ ਐਫ ਆਈ ਆਰ ਚ ਨਾਮਜ਼ਦ? ਕਿਸੇ ਨੇ ਹੈਡਲਾਈਨ ਚਲਾਈ ਕਿ ਆਮ ਆਦਮੀ ਪਾਰਟੀ ਦਾ ਪੰਜਾਬ ਦਾ ਜੁਆਇੰਟ ਸਕੱਤਰ ਤਿੰਨ ਸੌ ਅਠਾਈ ਸਰੂਪਾਂ ਦੇ ਕੇਸ ਦੇ ਵਿੱਚ ਨਾਮਜ਼ਦ? ਨਹੀਂ ਚਲਾਈ, ਕਿਉਂਕਿ ਏਜੰਡਾ ਬਣ ਕੇ ਆਉਂਦਾ ਸੀ ਉੱਥੋਂ। ਤੇ ਜਿਹੜੀ ਮੈਂ ਤੁਹਾਨੂੰ ਗੱਲ ਕਰ ਰਿਹਾ, ਏਜੰਡਾ ਦੇਖੋ ਕਿੱਥੋਂ ਤੱਕ ਚੱਲ ਰਿਹਾ। ਹੁਣ ਇਹ ਸਿੱਟ ਕੀ ਕਰਦੀ ਹੈ? ਕੋਹਲੀ ਫੜ ਲਿਆ, ਚਲੋ ਕੋਹਲੀ ਆਡੀਟਰ ਸੀ, ਝੂਠ ਸੱਚ ਮੈਂ ਕੋਹਲੀ ਦੀ ਡਿਫੈਂਸ 'ਚ ਨਹੀਂ ਆਇਆ ਇੱਥੇ। ਉਸ ਤੋਂ ਬਾਅਦ ਇਹ ਸਿੱਟ ਰੇਡ ਮਾਰਦੀ ਹੈ ਲੁਧਿਆਣੇ ਅਸ਼ਵਨੀ ਐਂਡ ਐਸੋਸੀਏਟਸ ਦੇ, ਪੰਜਾਬ ਦੇ ਸਭ ਤੋਂ ਵੱਡੇ ਇਨਕਮ ਟੈਕਸ ਦੇ ਲਾਇਰ, ਜਿਹੜੇ ਪੰਜਾਬ ਦੇ ਸਭ ਵੱਡੇ ਬਿਜ਼ਨਸਮੈਨ, ਚਾਹੇ ਉਹ ਰਜਿੰਦਰ ਗੁਪਤਾ ਇਹਨਾਂ ਦਾ ਐਮਪੀ ਹੋਵੇ ਆਪ ਦਾ ਟਰਾਈਡੈਂਟ ਵਾਲਾ, ਚਾਹੇ ਓਸਵਾਲ ਹੋਣ, ਚਾਹੇ ਕੋਈ ਲੁਧਿਆਣੇ ਦਾ ਹੋਵੇ, ਸਭ ਦਾ ਉਹ ਇਨਕਮ ਟੈਕਸ ਲਾਇਰ ਹੈ। ਸੁਖਬੀਰ ਸਿੰਘ ਬਾਦਲ ਦਾ ਵੀ ਉਹ ਇਨਕਮ ਟੈਕਸ ਲਾਇਰ ਹੈ। ਉਹਦੇ ਰੇਡ ਮਾਰਦੀ ਏ ਐਸਆਈਟੀ ਆ ਕੇ ਲੁਧਿਆਣੇ ਦਫ਼ਤਰ, ਤੁਸੀਂ ਸਾਰਿਆਂ ਨੇ ਵੇਖਿਆ ਕੰਪਿਊਟਰ ਤੇ ਫਾਈਲਾਂ ਚੱਕ ਕੇ ਲੈ ਜਾਂਦੇ। ਮੇਰਾ ਸਵਾਲ ਹੈ ਇਹਨਾਂ ਨੂੰ ਕਿ ਅਸ਼ਵਨੀ ਦਾ ਕੀ ਲੈਣਾ ਦੇਣਾ ਹੈ ਜੀ ਐਸਜੀਪੀਸੀ ਨਾਲ? ਦੂਰ ਦੂਰ ਦਾ ਲੈਣਾ ਦੇਣਾ ਕੋਈ ਨਹੀਂ ਅਸ਼ਵਨੀ ਐਂਡ ਐਸੋਸੀਏਟਸ the. Ashwani and associates ਦਾ ਕੀ ਲੈਣਾ ਦੇਣਾ ਹੈ ਇਸ ਐਫ ਆਈ ਆਰ ਨਾਲ ਜਿਹੜੀ ਤਿੰਨ ਸੌ ਅਠਾਈ ਸਰੂਪਾਂ ਦੀ ਹੋਈ ਹੈ? ਤੇ ਅਸ਼ਵਨੀ ਨੂੰ ਜਾ ਕੇ ਤੁਸੀਂ ਇਹ ਨਹੀਂ ਪੁੱਛਿਆ, ਇਸ ਐਫ ਆਈ ਆਰ ਬਾਰੇ ਕੁਝ ਵੀ ਨਹੀਂ ਪੁੱਛਿਆ। ਅਸ਼ਵਨੀ ਨੂੰ ਕਹਿੰਦੇ ਸੁਖਬੀਰ ਸਿੰਘ ਬਾਦਲ ਦੀਆਂ ਫਾਈਲਾਂ, ਸੁਖਬੀਰ ਸਿੰਘ ਬਾਦਲ ਦੀਆਂ ਕੰਪਨੀਆਂ ਦੀਆਂ ਤੇ ਹਰਸਿਮਰਤ ਕੌਰ ਬਾਦਲ ਦੀਆਂ ਫਾਈਲਾਂ ਦੇ ਸਾਨੂੰ।
ਧੱਕੇ ਨਾਲ ਚੱਕ ਕੇ ਲੈ ਕੇ ਗਏ, breaking all rules and regulation, ਸਾਰੇ ਕਾਨੂੰਨ ਛਿੱਕੇ ਟੰਗ ਕੇ। ਤੇ ਲੱਭਣਾ ਉਹਨਾਂ ਚੋਂ ਕੀ ਹੈ? ਤੁਹਾਨੂੰ ਤਾਂ ਚਾਰ ਸਾਲ ਹੋ ਗਏ ਲੱਭਦਿਆਂ ਨੂੰ, ਤੁਹਾਨੂੰ ਕੁਝ ਨਹੀਂ ਲੱਭਿਆ, ਲੱਭਣਾ ਇਹਦੇ ਚੋਂ ਵੀ ਕੁਝ ਨਹੀਂ। ਤੁਸੀਂ ਲੈ ਗਏ, ਸਾਨੂੰ ਉਸ ਗੱਲ ਦੀ ਕੋਈ ਡਰ ਘਬਰਾਹਟ ਨਹੀਂ, ਪਰ ਇੱਥੋਂ ਤੁਹਾਡੀ ਮਨਸ਼ਾ ਜ਼ਾਹਰ ਹੁੰਦੀ ਹੈ ਕਿ ਤੁਹਾਡਾ ਏਜੰਡਾ ਤਿੰਨ ਸੌ ਅਠਾਈ ਸਰੂਪਾਂ ਵਾਲਾ ਨਹੀਂ ਹੈ, ਤੁਹਾਡਾ ਏਜੰਡਾ ਇਹਦੀ ਆੜ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਨਾ ਹੈ। ਕੀ ਸਾਨੂੰ ਨਹੀਂ ਪਤਾ ਕਿ ਇੱਥੇ ਬਠਿੰਡੇ ਤੁਹਾਡੀਆਂ ਟੀਮਾਂ ਤਿੰਨ ਦਿਨਾਂ ਦੀਆਂ ਫਿਰ ਰਹੀਆਂ, ਕਿਹਨੂੰ ਕਿਹਨੂੰ ਫੜਨ ਨੂੰ ਫਿਰਦੇ ਹੋ, ਸਭ ਪਤਾ। ਕੋਹਲੀ ਤੋਂ ਬਲੈਂਕ ਪੇਪਰਾਂ ਤੇ ਦਸਤਖਤ ਕਰਾਏ ਜਾਂਦੇ ਆ ਧੱਕੇ ਨਾਲ, ਇਹ ਸਾਨੂੰ ਨਹੀਂ ਖਬਰ ਆਉਂਦੀ? ਸਾਰੀਆਂ ਖਬਰਾਂ ਆ ਰਹੀਆਂ। ਏਜੰਡਾ ਸਿਰਫ ਇੱਕੋ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕੀਤਾ ਜਾਵੇ, ਸੁਖਬੀਰ ਸਿੰਘ ਬਾਦਲ ਨੂੰ ਕਿਵੇਂ ਨਾ ਕਿਵੇਂ ਫਰੇਮ ਕੀਤਾ ਜਾਵੇ, ਕਿਸੇ ਕੇਸ 'ਚ ਇੱਕ ਵਾਰੀ ਫਰੇਮ ਕਰਕੇ ਬਦਨਾਮ ਕਰ ਦਿਓ ਤੇ ਅਕਾਲੀ ਦਲ ਦਾ ਉਭਾਰ ਰੋਕੋ ਕਿਵੇਂ ਨਾ ਕਿਵੇਂ। ਤੇ ਏਜੰਡਾ ਦੇਖੋ ਤੁਸੀਂ, ਜਿਹੜੀ ਮੈਂ ਗੱਲ ਕਰ ਰਿਹਾ ਸੀ, ਐਫ ਆਈ ਆਰ ਦਰਜ ਹੁੰਦੀ ਹੈ, ਮੈਂ ਫੇਰ ਉਸ ਗੱਲ ਤੇ ਆਉਣਾ। ਐਫ ਆਈ ਆਰ 'ਚ ਲਿਖਿਆ ਕੀ ਹੈ? ਜਿਹੜੇ ਜਿਨ੍ਹਾਂ ਨੇ ਸ਼ਿਕਾਇਤ ਦਿੱਤੀ ਹੈ, ਇਹ ਸੰਗਤਾਂ ਦੇ ਧਿਆਨ 'ਚ ਲਿਆਉਣਾ ਚਾਹਣਾ ਮੈਂ ਇਹ। ਉਹ ਕਹਿੰਦੇ ਜੀ ਕਿ ਅਸੀਂ ਸਭ ਸ਼ਿਕਾਇਤ ਕਰਤਾ ਭਾਈ ਈਸ਼ਰ ਸਿੰਘ ਦੀ ਜਾਂਚ ਕਮੇਟੀ ਦੀ ਰਿਪੋਰਟ ਤੇ ਯਕੀਨ ਕਰਦੇ ਹਾਂ। ਤੇ ਭਾਈ ਈਸ਼ਰ ਸਿੰਘ ਦੀ ਜਾਂਚ ਕਮੇਟੀ ਦੀ ਰਿਪੋਰਟ ਕੀ ਕਹਿੰਦੀ ਹੈ? ਫਿਰ ਜੇ ਤੁਸੀਂ ਯਕੀਨ ਕਰਦੇ ਹੋ, ਫਿਰ ਤਾਂ ਤੁਹਾਨੂੰ ਐਫ ਆਈ ਆਰ ਕਰਾਉਣੀ ਨਹੀਂ ਚਾਹੀਦੀ ਸੀ। ਆਹ ਭਾਈ ਈਸ਼ਰ ਸਿੰਘ ਦੀ ਜਾਂਚ ਕਮੇਟੀ ਦੀ ਰਿਪੋਰਟ ਹਜ਼ਾਰ ਪੰਨੇ ਦੀ ਹੈ, ਪੜ੍ਹ ਲਿਓ, ਆਨਲਾਈਨ ਐਸਜੀਪੀਸੀ ਦੀ ਵੈਬਸਾਈਟ ਤੇ ਵੀ ਹੈ। ਬਹੁਤ ਇੰਪੋਰਟੈਂਟ ਜਿਹੜਾ ਇੱਕ ਪੈਰਾ ਉਹਦਾ, ਉਹ ਮੈਂ ਤੁਹਾਨੂੰ ਪੜ੍ਹ ਕੇ ਦੱਸਦਾ। ਉਹਨੇ ਉਪਰੋਕਤ ਜਿਹੜੇ ਪਹਿਲਾਂ ਉਹਨੇ ਸ਼ਬਦ ਜਿਹੜੇ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੋਂ ਲੈ ਕੇ ਤੇ ਭਾਈ ਈਸ਼ਰ ਸਿੰਘ ਨੇ ਗੁਰੂ ਸਾਹਿਬ ਦੇ ਸ਼ਬਦ ਦਰਜ ਕੀਤੇ, ਉਹਨਾਂ ਦੀ ਫਿਰ ਵਿਆਖਿਆ ਕੀਤੀ ਕਿ ਉਹ ਸ਼ਬਦਾਂ ਦਾ ਮਾਇਨਾ ਕੀ ਹੈ। ਜਿਹੜੀ ਰਿਪੋਰਟ ਤੇ ਕਹਿੰਦੇ ਨਾ ਅਸੀਂ ਯਕੀਨ ਕਰਦੇ ਹਾਂ, ਉਹ ਰਿਪੋਰਟ ਕੀ ਕਹਿੰਦੀ ਹੈ? ਉਹ ਕਹਿੰਦੇ ਜੀ, ਉਪਰੋਕਤ ਪਾਵਨ ਸ਼ਬਦਾਂ ਤੋਂ ਪੜਤਾਲ ਕਮਿਸ਼ਨ ਨੂੰ ਇਹ ਸੇਧ ਮਿਲਦੀ ਹੈ ਕਿ ਰਾਜ ਕਰਦਿਆਂ ਜੋਗ ਨੂੰ ਕਮਾਉਣਾ ਹੈ। ਇਹ ਵਿਚਾਰਧਾਰਾ ਆਪਣੇ ਆਪ ਵਿੱਚ ਪਰਿਪੂਰਨ ਅਤੇ ਪਰਪੱਕ ਹੈ ਅਤੇ ਸਿੱਖ ਸੰਗਤਾਂ ਇਸ ਨੂੰ ਯਕੀਨੀ ਬਣਾਉਣ ਅਤੇ ਵਿਸ਼ਵਾਸ ਵਿੱਚ ਲੈ ਕੇ ਆਉਣ। ਜੇ ਰੱਬ ਨੂੰ ਮਿਲਣਾ ਹੈ ਤੇ ਰਾਜ ਕਮਾਉਣਾ ਹੈ ਤੇ ਸਾਨੂੰ ਸੰਸਾਰੀ ਕੋਰਟਾਂ ਤੋਂ ਉੱਪਰ ਉੱਠ ਕੇ ਅਦਾਰਿਆਂ ਨੂੰ ਮਜ਼ਬੂਤ ਬਣਾਉਣਾ ਹੋਵੇਗਾ। ਕਿਤੇ ਨਾ ਕਿਤੇ ਸਾਨੂੰ ਸ਼ੁਰੂਆਤ ਕਰਨੀ ਪਵੇਗੀ, ਕਿਉਂ ਨਾ ਇਸ ਵਿਚਾਰਧਾਰਾ ਨੂੰ ਆਪਾਂ ਹੁਣ ਤੋਂ ਲਾਗੂ ਕਰੀਏ। ਹੁਣ ਆਹ ਲਾਈਨ ਬੜੀ ਇੰਪੋਰਟੈਂਟ ਹੈ ਜਿਹੜੀ ਮੈਂ ਅੱਗੇ ਪੜ੍ਹਨ ਲੱਗਿਆ। ਇਹ ਨਾ ਖਿਆਲ ਕਰੋ ਕਿ ਸਰਕਾਰੀ ਕਾਨੂੰਨ ਜਾਂ ਪੁਲਿਸ ਥਾਣਾ ਇਸ ਪਾਵਨ ਸਰੂਪਾਂ ਦੇ ਮਸਲੇ ਨੂੰ ਸਹੀ ਤਰੀਕੇ ਨਾਲ ਨਜਿੱਠ ਲਵੇਗਾ। ਇਹ ਭਾਈ ਈਸ਼ਰ ਸਿੰਘ ਲਿਖਦੇ ਆ ਕਿ ਇਹ ਨਾ ਯਕੀਨ ਕਰੋ ਕਿ ਸਰਕਾਰੀ ਕਾਨੂੰਨ ਜਾਂ ਪੁਲਿਸ ਥਾਣਾ ਇਸ ਪਾਵਨ ਸਰੂਪਾਂ ਦੇ ਮਸਲੇ ਨੂੰ ਸਹੀ ਤਰੀਕੇ ਨਾਲ ਨਜਿੱਠ ਲਵੇਗਾ।
ਕਿਉਂਕਿ ਉਹਨਾਂ ਨੂੰ ਪਤਾ ਸੀ ਥਾਣਿਆਂ ਤੇ ਕਿਸ ਤਰ੍ਹਾਂ ਦੇ ਪ੍ਰੈਸ਼ਰ ਪੈਂਦੇ ਆ, ਸਰਕਾਰਾਂ ਦੇ ਏਜੰਡੇ ਚੱਲਦੇ ਆ, ਉੱਥੇ ਰਿਸ਼ਵਤਾਂ ਚੱਲਦੀਆਂ, ਪ੍ਰੈਸ਼ਰ ਪੈਂਦਾ। ਤੇ ਤੁਸੀਂ ਤਾਂ ਥਾਣੇ 'ਚ ਹੀ ਚਲੇ ਗਏ। ਇੱਕ ਪਾਸੇ ਕਹਿੰਦੇ ਹੋ ਭਾਈ ਈਸ਼ਰ ਸਿੰਘ ਦੀ ਰਿਪੋਰਟ ਤੇ ਸਾਨੂੰ ਯਕੀਨ ਹੈ, ਦੂਜੇ ਪਾਸੇ ਤੁਸੀਂ ਥਾਣਿਆਂ 'ਚ ਤੁਰੇ ਫਿਰਦੇ ਹੋ ਰਿਪੋਰਟ ਦੇ ਖਿਲਾਫ। ਕਿਉਂ ਨਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਚਨਾਂ ਤੇ ਇਸ ਮਸਲੇ ਨੂੰ ਹੱਲ ਕਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਦੇ ਆਪਦੇ ਅਦਾਰੇ ਦਾ ਯੋਗ ਤਰੀਕੇ ਨਾਲ ਇਸਤੇਮਾਲ ਕਰੇ, ਸ਼੍ਰੀ ਅਕਾਲ ਤਖਤ ਸਾਹਿਬ ਇਸ ਮਸਲੇ ਦਾ ਹੱਲ ਕਰਨ, ਇਹ ਭਾਈ ਈਸ਼ਰ ਸਿੰਘ ਕਹਿੰਦੇ ਆ। ਤੇ ਇਹ ਜਨਾਬ ਹੋਰੀ ਚਲੇ ਗਏ ਐਫ ਆਈ ਆਰ ਦਰਜ ਕਰਾਉਣ, ਜਿਹੜੇ ਕਹਿੰਦੇ ਆ ਸਾਨੂੰ ਭਾਈ ਈਸ਼ਰ ਸਿੰਘ ਦੀ ਰਿਪੋਰਟ ਤੇ ਪੂਰਨ ਯਕੀਨ ਹੈ। ਹੁਣ ਮੈਂ ਇੱਕ ਅਖੀਰਲਾ ਕਾਗਜ਼ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਕੀਤਾ ਸੀ, ਵੇਖੋ ਜਿਹੜੇ ਕਹਿੰਦੇ ਆ ਸਾਨੂੰ ਦਰਦ ਬਹੁਤ ਹੈ ਪੰਥ ਦਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਵੀ ਉਲੰਘਣਾ ਕਰਕੇ ਇਹ ਐਫ ਆਈ ਆਰ ਦਰਜ ਹੋਈ ਹੈ। ਇਹ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਕੀਤਾ ਸੀ। ਪਹਿਲਾਂ ਉਹਨਾਂ ਨੇ ਇਹੀ ਲਾਈਨਾਂ ਜੋ ਭਾਈ ਈਸ਼ਰ ਸਿੰਘ ਨੇ ਆਪਦੀ ਰਿਪੋਰਟ 'ਚ ਲਿਖੀਆਂ ਉਹ ਦਰਜ ਕੀਤੀਆਂ। ਫਿਰ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਕੀ ਕਹਿੰਦੇ ਆ? ਇਸ ਲਈ ਮੌਜੂਦਾ ਸਰਕਾਰ ਤੇ ਸੱਤਾਧਾਰੀ ਸਿਆਸੀ ਪਾਰਟੀਆਂ ਨੂੰ ਅਗਾਹ ਕੀਤਾ ਜਾਂਦਾ ਹੈ ਕਿ ਜੇਕਰ ਉਹਨਾਂ ਨੇ ਸਿੱਖਾਂ ਦੇ ਇਸ ਅੰਦਰੂਨੀ ਮਸਲੇ ਵਿੱਚ ਦਖਲਅੰਦਾਜ਼ੀ ਬੰਦ ਨਾ ਕੀਤੀ ਤਾਂ ਪੰਥਕ ਰਵਾਇਤਾਂ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਸ਼੍ਰੀ ਅਕਾਲ ਤਖਤ ਸਾਹਿਬ ਤਾਂ ਕਹਿੰਦੇ ਕਿ ਤੁਸੀਂ ਦਖਲ ਨਹੀਂ ਦੇਣਾ, ਜਿਹੜਾ ਇਸ ਦੇ ਵਿੱਚ ਦਖਲ ਦੇਊਗਾ ਉਹ ਤੇ ਕਾਰਵਾਈ ਹੋਊਗੀ। ਤੇ ਫਿਰ ਅੱਗੇ ਪੜ੍ਹ ਲਓ, ਪੜਤਾਲ ਕਮਿਸ਼ਨ ਦਾ ਇਹ ਵੀ ਮੰਨਣਾ ਹੈ ਕਿ ਗੁਰਮਤਿ ਅਨੁਸਾਰ ਇਹ ਸੁਝਾਅ ਦਿੰਦਾ ਹੈ ਕਿ ਇਹਨਾਂ ਸਰੂਪਾਂ ਦੇ ਮਸਲਿਆਂ 'ਚ ਕੋਈ ਰਾਜਨੀਤਿਕ ਪਾਰਟੀ, ਆਹ ਦੇਖ ਲਓ ਸ਼੍ਰੀ ਅਕਾਲ ਤਖਤ ਸਾਹਿਬ ਨੇ ਇਹ ਵੀ ਦਰਜ ਕੀਤਾ, ਕੋਈ ਰਾਜਨੀਤਿਕ ਪਾਰਟੀ ਆਪਣਾ ਸ਼ਖਸੀ ਲਾਭ ਉਠਾਉਣ ਦਾ ਯਤਨ ਨਾ ਕਰੇ। ਜੇਕਰ ਕੋਈ ਵੀ ਰਾਜਨੀਤਿਕ ਪਾਰਟੀ ਅਜਿਹਾ ਕਰਨ ਦਾ ਯਤਨ ਕਰੇਗੀ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਪ੍ਰਤੀ ਜਵਾਬਦੇਹ ਹੋਵੇਗੀ ਅਤੇ ਪੰਥ ਦੋਖੀ ਹੋਵੇਗੀ। ਸੋ ਹੁਣ ਦੱਸੋ ਤੁਸੀਂ ਇਹ ਕੀ ਇੱਥੇ ਡਰਾਮਾ ਚੱਲ ਰਿਹਾ ਜੀ ਇਹਨਾਂ ਦਾ, ਲੋਕਾਂ ਨੂੰ ਗੁੰਮਰਾਹ ਕਰਕੇ? ਇਹਦਾ ਕਾਰਨ ਕੀ ਹੈ ਜੀ? ਇਹਦਾ ਕਾਰਨ ਇਹ ਹੈ ਕਿ ਇਹਨਾਂ ਕੋਲੇ ਲੋਕਾਂ ਵਿੱਚ ਜਾਣ ਵਾਸਤੇ ਹੁਣ ਕੋਈ ਏਜੰਡਾ ਨਹੀਂ ਹੈ। ਚਾਰ ਸਾਲ ਤੋਂ ਉੱਪਰ ਹੋ ਗਏ ਸਰਕਾਰ ਬਣੀ ਨੂੰ, ਅੱਜ ਅਖੀਰਲਾ ਸਾਲ ਹੈ ਹੁਣ ਇਲੈਕਸ਼ਨ ਤੋਂ ਪਹਿਲਾਂ, ਤੇ ਲੋਕਾਂ 'ਚ ਜਾਣਾ ਹੈ, ਲੋਕਾਂ 'ਚ ਜਾਣਾ, ਆਪਦਾ ਰਿਪੋਰਟ ਕਾਰਡ ਲੈ ਕੇ ਜਾਣਾ ਪੈਣਾ ਵੀ ਅਸੀਂ ਚਾਰ ਸਾਲਾਂ 'ਚ ਆਹ ਕੀਤਾ। ਕੀ ਜਾ ਕੇ ਦੱਸਣਗੇ ਲੋਕਾਂ ਨੂੰ ਕਿ ਅਸੀਂ ਕਾਨੂੰਨ ਵਿਵਸਥਾ ਦੇ ਵਿੱਚ ਅੱਜ ਹਰ ਰੋਜ਼ ਗੋਲੀਆਂ ਚੱਲ ਰਹੀਆਂ, ਲੋਕ ਮਰ ਰਹੇ ਆ? ਕੀ ਜਾ ਕੇ ਦੱਸਣਗੇ ਕਿ ਗੈਂਗਸਟਰ ਰਾਜ ਕਰ ਰਹੇ ਆ ਪੰਜਾਬ 'ਚ, ਘਰ ਘਰ ਤੱਕ ਨਸ਼ਾ ਪਹੁੰਚ ਗਿਆ, ਸਕੀਮਾਂ ਬੰਦ ਹੋ ਗਈਆਂ, ਡਿਵੈਲਪਮੈਂਟ ਕੋਈ ਨਹੀਂ, ਕਰਪਸ਼ਨ ਦਾ ਬੋਲਬਾਲਾ ਹੈ? ਇਹ ਸਾਰਾ ਕੁਝ ਲੈ ਕੇ ਜਾਣਗੇ ਲੋਕਾਂ 'ਚ ਤੇ ਲੋਕ ਛਿੱਤਰ ਮਾਰਨਗੇ।
ਦਸ ਸਾਲ ਪਹਿਲਾਂ ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਨੇ ਰੱਜ ਕੇ ਬੇਅਦਬੀ ਦੇ ਮਸਲੇ ਤੇ ਸਿਆਸਤ ਕੀਤੀ ਤੇ ਸਿਆਸੀ ਰੋਟੀਆਂ ਸੇਕੀਆਂ। ਦਸ ਸਾਲ ਅਕਾਲੀ ਦਲ ਦਾ ਦੀ ਇਹਨਾਂ ਨੇ ਬਦਨਾਮੀ ਕੀਤੀ। ਲੋਕਾਂ ਨੂੰ ਸਮਾਂ ਲੱਗਿਆ, ਪਰ ਲੋਕ ਸਮਝ ਗਏ ਇਸ ਗੱਲ ਨੂੰ ਅੱਜ ਕਿ ਯਾਰ, ਜੇ ਕੋਈ ਗੱਲ ਹੁੰਦੀ ਤਾਂ ਫਿਰ ਕੋਈ ਕਾਰਵਾਈ ਨਾ ਹੁੰਦੀ? ਪੰਜ ਸਾਲ ਕਾਂਗਰਸ ਨੇ ਟਪਾ ਲਏ, ਪੰਜ ਦੇ ਨੇੜੇ ਇਹਨਾਂ ਦੇ ਟੱਪ ਚੱਲੇ। ਇਹਨਾਂ ਇਲੈਕਸ਼ਨਾਂ ਦੇ ਵਿੱਚ ਇਹ ਲੋਕਾਂ ਦਾ ਮੂਡ ਸਾਹਮਣੇ ਆਇਆ ਕਿ ਲੋਕ ਇਹਨਾਂ ਦਾ ਏਜੰਡਾ ਪਾਰਟੀਆਂ ਦਾ ਸਮਝ ਚੁੱਕੇ ਹੈ। ਹੁਣ ਨਵਾਂ ਮੁੱਦਾ ਚਾਹੀਦਾ ਇਹਨਾਂ ਨੂੰ ਕੋਈ। ਜਿਵੇਂ ਮੈਂ ਕਿਹਾ, ਲੋਕਾਂ 'ਚ ਜਾਣ ਵਾਸਤੇ ਇਹਨਾਂ ਕੋਲੇ ਮੁੱਦਾ ਨਹੀਂ ਹੈ ਕੋਈ। ਹੁਣ ਇਹਨੂੰ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਿੰਨ ਸੌ ਅਠਾਈ ਸਰੂਪਾਂ ਦੀ। ਸਾਰਾ ਸਰਕਾਰ ਦੀ ਪ੍ਰੋਪਗੈਂਡਾ ਮਸ਼ੀਨ ਵਰਤ ਕੇ, ਸਰਕਾਰ ਦਾ ਸਾਰਾ ਸੰਸਾਧਨ ਵਰਤ ਕੇ, ਸਾਰੇ ਸਰਕਾਰ ਦੇ ਰਿਸੋਰਸਸ ਵਰਤ ਕੇ, ਜ਼ੋਰ ਜ਼ਬਰ ਲਾਲਚ ਸਭ ਵਰਤ ਕੇ ਇੱਕ ਨੈਰੇਟਿਵ ਬੁਣਿਆ ਜਾ ਰਿਹਾ ਹੁਣ ਤਿੰਨ ਸੌ ਅਠਾਈ ਸਰੂਪਾਂ ਤੇ। ਤੇ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦੀ ਵੀ ਉਲੰਘਣਾ ਹੈ, ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਵੀ ਉਲੰਘਣਾ ਹੈ। ਤੇ ਇਹ ਇਹ ਪਤਿਤ ਸਰਕਾਰ ਹੈ ਜਿਹੜੀ, ਇਹ ਕੇਵਲ ਤੇ ਕੇਵਲ ਇਸ ਮਸਲੇ ਤੇ ਰਾਜਨੀਤੀ ਕਰ ਰਹੀ ਹੈ। ਰਾਜਨੀਤੀ ਦਾ ਮਕਸਦ ਇੱਕ ਹੈ, ਜਿਵੇਂ ਮੈਂ ਪਹਿਲਾਂ ਕਿਹਾ, ਬਾਕੀ ਸਭ ਬਹਾਨਾ ਹੈ, ਸੁਖਬੀਰ ਸਿੰਘ ਬਾਦਲ ਨਿਸ਼ਾਨਾ ਹੈ। ਧੰਨਵਾਦ।